ਗੇੜੀਆਂ ਮਾਰਿਆ ਕਰ ਮਰਵਾ ਦੇਗਾ, ਨਾ ਰੋਜ਼ ਗੇੜੀਆਂ ਮਾਰਿਆ ਕਰ ਮਰਵਾ ਦੇਗਾ, ਨਾ ਰੋਜ਼ ਗੇੜੀਆਂ ਮਾਰਿਆ ਕਰ ਮਰਵਾ ਦੇਗਾ।
ਮੱਛੀ ਇਹਨਾਂ ਦੀ ਪਹਿਲਾਂ ਬਾਹਰ ਨਿਕਲਦੀ ਹੈ। ਹੈਂ, ਆ ਜਾ ਬਈ, ਬੜਾ ਸੁਰ ਦੇ।
ਹੋ ਪੂਰੇ ਨੇ ਚਾਲੀ ਕਿੱਲੇ ਨਹਿਰ ਦਾ ਟੱਕ ਕੁੜੇ।
ਅੱਜ ਵਿਧਾਨ ਸਭਾ ਗਰਾਊਂਡ ਦਾ ਬਾਦਲਪੁਰ ਪਿੰਡ ਚੀਮਾ ਕਲਾਂ ਵਿਖੇ ਵਿਸਾਖੀ ਦੇ ਮੇਲੇ ਨੂੰ ਸਮਰਪਿਤ ਅੱਜ ਬਹੁਤ ਹੀ ਵਧੀਆ ਪ੍ਰੋਗਰਾਮ, ਧਰਤੀ ਪੰਜ ਦਰਿਆਵਾਂ ਦੀ ਸੱਭਿਆਚਾਰਕ ਵਿਸਾਖੀ ਮੇਲਾ, ਜਿਹੜਾ ਕਿ ਗ੍ਰਾਮ ਪੰਚਾਇਤ ਵੱਲੋਂ ਅਤੇ ਐਨ ਆਰ ਆਈ ਔਰ ਦਾਦੀ ਸੱਜਣਾ ਦੇ ਸਹਿਯੋਗ ਦੇ ਨਾਲ ਔਰ ਵੀਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਅੱਜ ਇਹ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਇਸ ਦੇ ਵਿੱਚ ਬਹੁਤ ਸਾਰੇ ਨਾਮੀ ਕਲਾਕਾਰ ਜਿਹੜੇ ਆ ਉਹ ਪੁੱਜ ਕੇ ਇੱਕ ਬਹੁਤ ਹੀ ਵਧੀਆ ਆਪਣੀ ਕਲਾ ਦਾ ਫਨ ਮੁਜ਼ਾਹਰਾ ਕਰਦੇ ਆ।
ਉਹ ਪਾਣੀ ਟੁੱਟਿਆ ਨੀ ਜਿਹਦੇ ਕੋਲੋਂ ਭੱਜਿਆ, ਤੇ ਜਿਹੜਾ ਕੌਡੀ ਦੇ ਮੈਦਾਨ ਚ ਨੀ ਗੱਜਿਆ।
ਇਸ ਪਿੰਡ ਦੇ ਜਿੰਨੇ ਵੀ ਐਨ ਆਰ ਆਈ ਸਾਥੀ ਆ, ਉਹ ਹਮੇਸ਼ਾ ਹੀ ਪਿੰਡ ਦੇ ਵਿਕਾਸ ਦੇ ਲਈ ਔਰ ਇੱਦਾਂ ਦੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਉਂਦੇ ਆ।
ਉਹ ਪਾਣੀ ਟੁੱਟਿਆ ਨੀ ਜਿਹਦੇ ਕੋਲੋਂ ਭੱਜਿਆ, ਜਿਹੜਾ ਕੌਡੀ ਦੇ ਮੈਦਾਨ ਚ ਨੀ ਗੱਜਿਆ। ਵੱਡਾ ਇੰਜਣ ਤੋਂ ਲਾ ਕੇ ਪੱਠੇ ਹੱਥੀਂ ਕੁਤਰਾ ਕੇ, ਉਹ ਵੱਡਾ ਮੋਟਰ ਦਾ ਲਾ ਕੇ ਪੱਠੇ ਹੱਥੀਂ ਕੁਤਰਾ ਕੇ, ਜਿਹਨੇ ਸ਼ੌਕ ਨਾਲ ਵਾਢੀਆਂ
ਇੱਥੋਂ ਦੀ ਪੰਚਾਇਤ, ਇੱਥੋਂ ਦੇ ਨੰਬਰਦਾਰ ਸਰਦਾਰ ਬਹਾਦਰ ਸਿੰਘ ਜੀ ਹੋਣੀ, ਇਹਨਾਂ ਦੀ ਪੂਰੀ ਸਮੁੱਚੀ ਟੀਮ ਹਮੇਸ਼ਾ ਜਿਹੜਾ ਹੈਗਾ ਹੋਲੀ ਕਤਾਰ ਦੇ ਵਿੱਚ ਖੜ੍ਹ ਕੇ ਜਿਹੜਾ ਹੈਗਾ ਇਹ ਸਮਾਜ ਸੇਵਾ ਦਾ ਕੰਮ ਕਰਦੇ ਆ। ਸੋ ਅੱਜ ਦੇ ਦਿਨ ਦੇ ਉੱਤੇ ਸਮੂਹ ਸਾਧ ਸੰਗਤ ਨੂੰ ਔਰ ਪਿੰਡ ਦੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਅਜਿਹੀ ਸੋਚ ਦੇ ਉੱਤੇ ਇਹ ਕੰਮ ਕਰਦੇ ਰਹਿਣਗੇ।
ਕਾਹਦਾ ਉਹ ਪੁੱਤ ਜੱਟ ਦਾ, ਜਿਹਨੂੰ ਭੈਣਾ ਟਰਾਲੀ ਵਾਲੀਆਂ ਨੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਤਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਪੈਂਤੀਵੇਂ ਸਾਲਾਨਾ ਜੋੜ ਮੇਲੇ ਦੀਆਂ, ਵਿਸਾਖੀ ਦੇ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਜਿਹੇ ਮੇਲੇ ਜਿਹੜੇ ਸਾਡੇ ਸੱਭਿਆਚਾਰਕ ਸਾਂਝ ਅਤੇ ਸਾਡੇ ਸੱਭਿਆਚਾਰਕ ਪਿਛੋਕੜ ਲਈ ਬਹੁਤ ਜ਼ਰੂਰੀ ਮੇਲੇ ਆ, ਤਾਂ ਜੋ ਸਾਡੀ ਜਿਹੜੀ ਅਜੋਕੀ ਪੀੜ੍ਹੀ ਆ, ਇਹ ਸਾਡੀ ਸਾਡੀਆਂ ਜੋ ਸਮਾਜਿਕ ਇੱਕ ਅਮੀਰ ਵਿਰਾਸਤ ਆ, ਇਹ ਤੋਂ ਇਹ ਤੋਂ ਜਾਣੂ ਹੋ ਸਕੇ ਅਤੇ ਜੋ ਅੱਜ ਦੀ ਅਜੋਕੇ ਸਮੇਂ ਦੇ ਵਿੱਚ ਜੋ ਨਸ਼ਿਆਂ ਦੀ ਜੋ ਕੋਹੜ ਪੰਜਾਬ ਨੂੰ ਲੱਗਾ ਹੋਇਆ ਜਾਂ ਜੋ ਸਾਡੀ ਭਾਈਚਾਰਕ ਸਾਂਝ ਇੱਕ ਇੱਕ ਭਾਈਚਾਰਕ ਸਾਂਝ ਨੂੰ ਇੱਕ ਕੀੜਾ ਲੱਗਣ ਦੇ ਮਤਲਬ ਹੋ ਚੁੱਕਾ ਹੈ ਪੰਜਾਬ ਦੇ ਵਿੱਚ, ਇਹਨੂੰ ਆਪਾਂ ਦੁਬਾਰਾ ਸਰਜੀਵ ਕਰ ਸਕੀਏ। ਇਹ ਆਗਾਜ਼ ਕੀਤਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਮੇਲੇ ਜਿਹੜੇ ਆ, ਇਹਨਾਂ ਪੰਜਾਬ ਦਾ ਜੋ ਭਾਈਚਾਰਕ ਸਾਂਝ ਆ ਤੇ ਸੱਭਿਆਚਾਰਕ ਆ ਬਚਾਉਣ ਦੇ ਵਿੱਚ ਬਹੁਤ ਵੱਡੇ ਸਹਾਈ ਸਹਾਇਕ ਹੋਣਗੇ। ਲੋਕੀ ਇੱਥੇ ਆਏ ਹੋਏ ਆ ਮੇਲੇ ਦੇ ਵਿੱਚ, ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਸਾਰੇ ਲੋਕ ਜਿਹੜੇ ਆ, ਇਹ ਬੜੇ ਹੀ ਉਤਸ਼ਾਹ ਨਾਲ, ਚਾਵਾਂ ਦੇ ਨਾਲ ਇਹ ਮੇਲੇ ਮੇਲਿਆਂ ਦੇ ਵਿੱਚ ਆਏ ਆ ਅਤੇ ਜੋ ਸਾਡੇ ਜਿੱਦਾਂ ਇੱਥੇ ਵੱਖ-ਵੱਖ ਜੋ ਇੱਥੇ ਲੱਗੇ ਆ, ਪੰਘੂੜੇ ਲੱਗੇ ਆ ਜਾਂ ਜੋ ਸਾਡੇ ਵੱਖ-ਵੱਖ ਸੱਭਿਆਚਾਰਕ ਜਿਹੜੀਆਂ ਚੀਜ਼ਾਂ ਆ, ਉਹਨਾਂ ਦਾ ਆਨੰਦ ਮਾਣਦੇ ਆ। ਬੜਾ ਵੱਡਾ ਉਤਸ਼ਾਹ ਆਮ ਸੰਗਤ ਦੇ ਵਿੱਚ ਦੇਖਣ ਨੂੰ ਮਿਲਦਾ। ਬਰਾੜ ਜੀ ਜੋ ਇੱਥੇ ਇੱਕ ਪੰਜਾਬੀ ਜਿਹੜੇ ਗਾਇਕ ਆ, ਬਹੁਤ ਵੱਡੇ ਗਾਇਕ ਆ, ਉਹਨਾਂ ਦੀ ਜੋੜੀ ਜਿਹੜੀ ਆ ਉਹ ਇੱਥੇ ਹਾਜ਼ਰੀ ਭਰ ਰਹੀ ਆ। ਹਾਂਜੀ, ਬਾਕੀ ਸੁਪਰ ਹਿੱਟ ਗਾਇਕ ਜਿਹੜੇ ਆ ਉਹ ਵੀ ਆ ਰਹੇ ਆ।
ਠੀਕ ਹੈ, ਠੀਕ ਹੈ।
ਥਾਂ ਨੂੰ ਪਤਾ ਕਿ ਉੱਥੋਂ ਲੈ ਕੇ ਇੱਥੋਂ ਤੱਕ ਕਿਵੇਂ ਆਏ ਆ, ਹਾਏ ਰੱਬ ਨੂੰ ਪਤਾ ਜਾਂ ਮੇਰੀ ਮਾਂ ਨੂੰ ਪਤਾ।
ਬਹੁਤ ਧੰਨਵਾਦ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ, ਜਿਹਨਾਂ ਮੁੰਡਿਆਂ ਨੇ ਮਿਹਨਤ ਕਰਕੇ ਮੇਲੇ ਨੂੰ ਦੁਬਾਰਾ ਇੰਨਾ ਭੀੜ ਇਕੱਠੀ ਕੀਤੀ ਆ। ਕਰੋਨਾ ਤੋਂ ਬਾਅਦ ਪਹਿਲੀ ਵਾਰ ਅਸੀਂ ਮੇਲੇ ਨੂੰ ਵੱਡਾ ਰੂਪ ਦਿੱਤਾ ਤੇ ਉਹਦੇ ਵਿੱਚ ਕੁਝ ਰਾਜਸੀ ਪਾਰਟੀਆਂ ਵੀ ਸਾਡੇ ਕੋਲ ਆਈਆਂ ਤੇ ਕਲਾਕਾਰ ਵੀ ਵਧੀਆ ਆਏ ਆ ਤੇ ਮੁੜ ਕੇ ਦੁਬਾਰਾ ਸਾਨੂੰ ਲੱਗਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ।
ਹਰ ਸਾਲ ਦੀ ਤਰ੍ਹਾਂ ਪ੍ਰਬੰਧ ਦੇਖੀਏ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਜੇ ਗੱਲ ਕਰੀਏ ਪ੍ਰਬੰਧਾਂ ਦੀ, ਕਿਹੜੇ ਖਾਸ ਪ੍ਰਬੰਧ ਕੀਤੇ ਗਏ?
ਸਭ ਤੋਂ ਵਧੀਆ ਗੱਲ ਐਤਕੀ ਕੀ ਲੱਗੀ ਆ ਕਿ ਸਾਰੇ ਮੁੰਡਿਆਂ ਨੇ ਇਕਜੁੱਟ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮੇਲੇ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਸਾਰੀ ਪ੍ਰਬੰਧਕ ਕਮੇਟੀ ਨੇ, ਐਨ ਆਰ ਆਈ ਭਰਾਵਾਂ ਨੇ ਖਾਸ ਤੌਰ ਤੇ ਸਹਿਯੋਗ ਦਿੱਤਾ। ਇਸ ਕਰਕੇ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਮਹਿਸੂਸ ਕਰ ਰਹੇ ਹਾਂ।
ਐਨ ਆਰ ਆਈ ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਹਰ ਇੱਕ ਤਰ੍ਹਾਂ, ਖਾਸ ਤੌਰ ਤੇ ਜਿਹੜੀ ਪੈਸੇ ਵੱਲੋਂ ਮਦਦ ਕੀਤੀ ਜਾਂਦੀ ਹੈ, ਉਹਨਾਂ ਤੋਂ ਬਗੈਰ ਤਾਂ ਪਿੰਡਾਂ ਦੀ ਕਹਿ ਲਓ ਵੀ ਕੋਈ ਵੀ ਤਰੱਕੀ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਤਾਂ ਹਰ ਵਾਰ ਐਨ ਆਰ ਆਈ ਵੀਰਾਂ ਦਾ, ਐਨ ਆਰ ਆਈ ਪਰਿਵਾਰਾਂ ਦਾ ਖਾਸ ਤੌਰ ਤੇ ਧੰਨਵਾਦ ਕਰੀਦਾ ਔਰ ਉਹਨਾਂ ਲਈ ਸਾਡੇ ਅੰਦਰ ਇੱਕ ਅਲੱਗ ਕਹਿ ਲਓ ਵੀ ਸੋਚ ਪੈਦਾ ਰੱਖੀ ਦੀ ਆ ਵੀ ਉਹਨਾਂ ਦਾ ਨਿੱਘਾ ਜੀ ਆਇਆਂ ਨੂੰ ਕੀਤਾ ਜਾਵੇ। ਜਦੋਂ ਕਿਤੇ ਵੀ ਉਹ ਪਿੰਡ ਆਉਣ ਜਾਂ ਜਦੋਂ ਕਿਤੇ ਸਾਡੀ ਉਹਨਾਂ ਲੋੜ ਆ, ਅਸੀਂ ਖੜਾਂਗੇ, ਪਰ ਉਹ ਸਾਡੇ ਨਾਲ ਜ਼ਿਆਦਾ ਖੜਦੇ ਆ।
ਜੇ ਤਿਆਰੀਆਂ ਦੀ ਗੱਲ ਹੁੰਦੀ, ਮੁੱਖ ਤੌਰ ਤੇ ਤਿਆਰੀਆਂ ਦੀ ਗੱਲ ਹੁੰਦੀ ਕਿ ਮੇਲਾ ਕਰਨਾ, ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ?
ਹਾਂਜੀ, ਤਿਆਰੀਆਂ ਤਾਂ ਤਕਰੀਬਨ ਇੱਕ ਤੋਂ ਡੇਢ ਮਹੀਨਾ ਪਹਿਲਾਂ ਜੋ ਆ ਸਾਰੀ ਟੀਮ ਹੈਗੀ ਆ, ਮੁੰਡੇ ਸਫਾਈ ਵਗੈਰਾ ਕਰਾਉਣੀ ਸ਼ੁਰੂ ਕਰ ਦਿੰਦੇ ਆ। ਫਿਰ ਅਲੱਗ-ਅਲੱਗ ਕਲਾਕਾਰਾਂ ਕੋਲ ਜਾਣਾ ਔਰ ਐਨ ਆਰ ਆਈ ਵੀਰਾਂ ਨਾਲ, ਐਨ ਆਰ ਆਈ ਪਰਿਵਾਰਾਂ ਦੇ ਨਾਲ ਸੰਪਰਕ ਪੈਦਾ ਕਰਨਾ ਵੀ ਕਿੰਨਾ ਕੁ ਸਾਡੇ ਕੋਲ ਬਜਟ ਆਊਗਾ, ਉਸ ਹਿਸਾਬ ਨਾਲ ਮੇਲੇ ਦੀ ਰੂਪਰੇਖਾ ਤਿਆਰ ਕੀਤੀ ਜਾਊਗੀ।
ਕਿਹੜੇ ਗੀਤਕਾਰ ਅੱਜ ਹਾਜ਼ਰੀ ਭਰਨਗੇ?
ਅੱਜ ਗੁਰਵਿੰਦਰ ਬਰਾੜ, ਉਹਦੇ ਨਾਲ ਉਹ ਡਿਊਟੀ ਜੋੜੀ ਤੇ ਸੀਗੇ ਤੇ ਨਾਲ ਬਾਕੀ ਸਿੰਗਰ ਹੈ ਤੇ ਹੋਰ ਦੋ ਤਿੰਨ ਲੋਕਲ ਸਿੰਗਰ ਵੀ ਸੀਗੇ।
ਨੌਜਵਾਨ ਪੀੜ੍ਹੀ ਨੂੰ ਕੀ ਲਾਸਟ ਵਿੱਚ ਮੈਸੇਜ?
ਮੈਸੇਜ ਤਾਂ ਚਲੋ ਦੇਣ ਜੋਗੇ ਆਪਾਂ ਹੈ ਨਹੀਂ ਗੇ, ਪਰ ਇਹਨਾਂ ਮੇਲਿਆਂ ਦੇ ਨਾਲ ਮੈਂ ਇੰਨਾ ਕਹਿ ਸਕਦਾ ਵੀ ਲੋਕ ਆਪਣੀ ਭਾਸ਼ਾ ਨਾਲ, ਆਪਣੀ ਬੋਲੀ ਨਾਲ ਜ਼ਰੂਰ ਜੁੜਦੇ ਰਹੇ ਨੇ, ਨਹੀਂ ਤਾਂ ਆਉਣ ਵਾਲੇ ਬੱਚਿਆਂ ਨੂੰ ਮੈਨੂੰ ਲੱਗਦਾ ਪੰਜਾਬੀ ਬੋਲੀ ਨਹੀਂ ਵੀ ਨਹੀਂ ਆਊਗੀ।
ਐਵੇਂ ਬੱਲੀਏ ਦੇਸੀ ਤੇ ਲੱਗਦੇ ਆ, ਦੇਖਣ ਨੂੰ ਐਵੇਂ ਬੱਲੀਏ ਦੇਸੀ ਤੇ ਲੱਗਦੇ ਆ, ਐਵੇਂ ਨਾ ਪੇਂਡੂ ਸਮਝ ਲਈ।
ਲੱਗਦਾ ਰਹਿੰਦਾ ਮੈਨੂੰ ਹੱਥ ਜੋੜ ਕੇ ਆਖਾਂ ਤੈਨੂੰ, ਇੱਕ ਦੋ ਦਿਨ ਤਾਂ ਸਾਰਿਆਂ ਕਰ ਮਰਵਾ ਦੇਗਾ, ਮਰਵਾ ਦੇਗਾ। ਨਾ ਰੋਜ਼ ਗੇੜੀਆਂ, ਨਾ ਰੋਜ਼ ਗੇੜੀਆਂ ਮਾਰਿਆ ਕਰ, ਮਰਵਾ ਦੇਗਾ, ਮਰਵਾ ਦੇਗਾ। ਨਾ ਰੋਜ਼ ਗੇੜੀਆਂ ਮਾਰਿਆ ਕਰ, ਮਰਵਾ ਦੇਗਾ।
ਵਾਰੀ ਇਸ਼ਕ ਗਲਤੀ ਮੇਰੀ ਸਾਰੀ ਦਿਨ ਵਿੱਚ ਦੀ ਜੇ ਇੱਕ ਦੋ ਵਾਰੀ। ਧੁੱਪ ਰੂਪ ਦੀ ਸੇਕਾਂ ਨਾ ਮੈਨੂੰ ਸਬਰ ਨਹੀਂ ਆਉਂਦਾ, ਜਿੰਨਾ ਚਿਰ ਤੈਨੂੰ ਵੇਖਾਂ ਨਾ ਮੈਨੂੰ ਸਬਰ ਨਹੀਂ ਆਉਂਦਾ, ਜਿੰਨਾ ਚਿਰ ਤੈਨੂੰ ਵੇਖਾਂ ਨਾ ਸਬਰ ਨਹੀਂ ਆਉਂਦਾ, ਜਿੰਨਾ ਚਿਰ ਤੈਨੂੰ ਵੇਖਾਂ ਨਾ ਮੈਨੂੰ ਸਬਰ ਨਹੀਂ ਆਉਂਦਾ। ਆਦਤ ਠੀਕ ਬਣ ਗਈ ਤੇਰੇ ਘਰ ਵਾਲੇ ਆਉਣੇ ਨੇ। ਚਾਲੀ ਕਿੱਲੇ ਨਹਿਰ ਦਾ ਟੱਕ ਕੁੜੇ, ਨੇੜੇ ਤੇ ਵੀ ਪਿੰਡਾਂ ਵਿੱਚ ਮੰਨੀ ਦਾ ਜੱਟ ਕੁੜੇ, ਪਿੰਡੋਂ ਲੈ ਚੰਡੀਗੜ੍ਹ ਤੱਕ ਭੇਤੀ ਰਗ ਰਗ ਤੇ ਆ। ਵੇਖਣ ਨੂੰ, ਵੇਖਣ ਨੂੰ, ਵੇਖਣ ਨੂੰ, ਵੇਖਣ ਨੂੰ ਐਵੇਂ ਬੱਲੀਏ ਦੇਸੀ ਜਿਹੇ ਲੱਗਦੇ ਆ, ਵੇਖਣ ਨੂੰ ਐਵੇਂ ਬੱਲੀਏ।
ਕੂੜੇ ਇੱਕ ਪੱਥਰ ਤੇ ਮਹਿੰਗਾ ਮੋਬਾਈਲ ਹੋਵੇ, ਸਾਰੇ ਹੀ ਮੁੰਡਿਆਂ ਨਾਲੋਂ ਪੂਰਾ ਸਟਾਈਲ ਹੋਵੇ। ਕੂੜੇ ਇੱਕ ਪੱਥਰ ਤੇ ਮਹਿੰਗਾ ਮੋਬਾਈਲ ਹੋਵੇ, ਸਾਰੇ ਹੀ ਮੁੰਡਿਆਂ ਨਾਲੋਂ ਪੂਰਾ ਸਟਾਈਲ ਹੋਵੇ। ਵੇਖਾਂ ਮੈਂ ਤੇਰੇ ਪਿੱਛੇ, ਵੇਖਾਂ ਮੈਂ ਤੇਰੇ ਪਿੱਛੇ, ਪਾਗਲ ਜਿਹਾ ਹੁੰਦੇ ਨੂੰ। ਮੈਂ ਤਾਂ ਮੈਂ ਤਾਂ ਦਿਲ ਮੈਂ ਤਾਂ ਦਿਲ ਦੇਊਂ ਗੱਭਰੂਆ ਸ਼ੌਕੀ ਜਿਹੇ ਮੁੰਡੇ ਨੂੰ, ਮੈਂ ਤਾਂ ਦਿਲ ਦੇਊਂ ਗੱਭਰੂਆ ਸ਼ੌਕੀ ਜਿਹੇ ਮੁੰਡੇ ਨੂੰ।
ਖੇਤਾਂ ਨੂੰ ਜਿਪਸੀ ਰੱਖੀ ਪਿੱਛੇ ਜਾਵੇਂ ਨੀ ਗੱਲਾਂ ਗੁੱਸੇ ਵਾਲੀਆਂ, ਨੀ ਤੇਰੇ ਜਿਹੀਆਂ ਕੁੜੀਆਂ ਥਿਆਉਂਦੀਆਂ ਨਾ ਭਾਲੀਆਂ। ਭਾਗਾਂ ਵਾਲੀਏ ਤੂੰ ਚੱਤੋ ਪੈਰ ਬਾਗੋ ਬਾਗ ਨੀ, ਨੀ ਜਿਹੜੇ ਘਰ ਜਾਵੇਂਗੀ ਤੂੰ ਖੁੱਲ ਜਾਣੇ ਭਾਗ ਨੀ, ਜਿਹੜੇ ਘਰ ਜਾਵੇਂਗੀ। ਸਨਾ ਪ੍ਰਵਾਨ ਕਰਿਓ ਜੀ। ਮੈਂ ਛੱਲੇ ਤੇ ਦੋ ਬੋਲ ਲਾ ਕੇ ਤੁਹਾਡੇ ਤੋਂ ਕਰਾਂ। ਗਿਆ ਅੱਜ ਲੜਕੇ ਹੋ ਅੱਲਾ।
ਕਰੇ ਜੇ ਆ ਜਾਵੇ ਸੋਹਣਾ, ਓਏ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਓ ਛੱਲਾ ਬੇਰੀ ਪੂਰੇ ਵੇ ਵਤਨ ਮਾਹੀ ਦਾ, ਪੂਰੇ ਵੇ ਜਾਣਾ ਪਈਏ ਪੂਰੇ ਵੇ ਗੱਲ ਸੁਣ ਛੱਲਿਆ, ਛੋਰਾ ਵੇ ਕਾਦਾ ਲਾਇਆ ਈ ਚੋਰਾ। ਤੇ ਧਰੀਏ ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ ਵੇ ਗੱਲਾਂ ਮੂੰਹ ਤੇ ਕਰੀਏ ਵੇ ਸੱਚੇ ਰੱਬ ਤੋਂ ਡਰੀਏ ਵੇ ਗੱਲ ਸੁਣ ਛੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਉਹ ਛੱਲਾ ਪਾਇਆ ਈ ਕਹਿਣੇ, ਛੱਲਾ ਪਾਇਆ ਕਹਿਣੇ, ਛੱਲਾ ਪਾਇਆ ਕਹਿਣੇ, ਓਏ ਸਦਾ ਮਾਪੇ ਨਹੀਂ ਰਹਿਣੇ, ਓਏ ਦੁੱਖ ਜਿੰਦੜੀ ਦੇ ਸਹਿਣੇ ਵੇ ਗੱਲ ਸੁਣ ਛੱਲਿਆ, ਢੋਲਾ ਵੇ ਕਾਦਾ ਪਾਨਾ ਈ ਰੌਲਾ। ਵਧਾਈਆਂ ਜੱਗਾ ਜੰਮਿਆ, ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਟੱਕ ਮਾਰਦਾ ਪੂਰਨਾ ਪੂਰਨਾ। ਅੱਖੀਆਂ 'ਚ ਰੱਬ ਵਸਦਾ ਵੇ ਕੋਈ ਦੂਰ ਨਾ, ਅੱਖੀਆਂ 'ਚ ਰੱਬ ਵਸਦਾ ਵੇ ਕੋਈ ਦੂਰ ਨਾ, ਅੱਖੀਆਂ 'ਚ ਰੱਬ ਵਸਦਾ ਵੇ ਕੋਈ ਦੂਰ ਨਾ, ਦੂਰ ਨਾ। ਫਿਰ ਜੀਨੇ ਨਦੀਆਂ ਪਾਰ ਚੁੱਕਦੇ ਦਾਣੇ ਦਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ ਜਾਣੇ। ਜਾਣਾ ਇੱਕ ਦਿਨ ਤੋਂ ਜੰਮਦੀ ਜੱਗਿਆ ਜੱਗਿਆ, ਮਾਂ ਤੇਰੀ ਆਉਂਦੀ ਨੂੰ ਬੂਹਾ ਵੱਜਿਆ, ਮਾਂ ਤੇਰੀ ਆਉਂਦੀ ਨੂੰ ਬੂਹਾ ਵੱਜਿਆ, ਮਾਂ ਤੇਰੀ ਆਉਂਦੀ ਨੂੰ ਬੂਹਾ ਵੱਜਿਆ, ਮਾਂ ਤੇਰੀ ਆਉਂਦੀ ਨੂੰ ਬੂਹਾ ਵੱਜਿਆ। ਉਹ ਛੱਲਾ ਨੌ ਨੌ ਦੇਵੇ ਵੇ ਪੁੱਤਰ ਮਿੱਠੜੇ ਵੇ ਵੇ ਹੋ ਅੱਲਾ ਸਭ ਨੂੰ ਦੇਵੇ ਵੇ ਮੌਲਾ ਸਭ ਨੂੰ ਦੇਵੇ ਵੇ ਗੱਲ ਸੁਣ ਛੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ ਵੇ ਮਾਵਾਂ ਠੰਡੀਆਂ ਛਾਵਾਂ ਵੇ ਮਾਵਾਂ ਠੰਡੀਆਂ ਛਾਵਾਂ
ਬਣਦੇ ਆ, ਮਾੜਿਆਂ ਹਾਲਾਤਾਂ 'ਚ ਉੱਠਦੇ ਆ, ਫਿਰ ਜਾਂ ਤੇ ਸਾਡੇ ਮਾਂ ਪਿਓ ਨੂੰ ਪਤਾ ਹੁੰਦਾ ਜਾਂ ਉਸ ਰੱਬ ਨੂੰ। ਬਸ ਦੁਨੀਆ ਤੇ ਵੇਖਦੀ ਆ ਵੀ ਗੱਡੀਆਂ ਲੈ ਲਈਆਂ, ਜਾਂ ਉਸ ਰੱਬ ਨੂੰ ਪਤਾ ਹੁੰਦਾ। ਚੌਦਾਂ ਤਰੀਕ ਨੂੰ ਇੱਕ ਗੀਤ ਰਿਲੀਜ਼ ਕਰ ਰਿਹਾ ਮੈਂ, ਮਾਂ ਨੂੰ ਪਤਾ, ਉਹਦੀਆਂ ਚਾਰ ਲਾਈਨਾਂ। ਹੁਣ ਮਿਲਦੇ ਆ ਫੁੱਲ ਨੀ, ਕਿ ਮਿਹਣੇ ਕਿੰਨੇ ਕਿੰਨੇ ਮਾਰੇ ਅਸੀਂ ਗਏ ਆ ਸਭ ਭੁੱਲ ਨੀ, ਕਿ ਬਹੁਤਾ ਚਿਰ ਉਦੋਂ ਘਰੇ ਚੱਲਦਾ ਸੀ ਚਾਰ ਨੀ, ਤੇ ਹੁਣ ਛੋਟਾ ਲੱਗਦਾ ਆ ਸੈਵਨ ਸਟਾਰ ਨੀ। ਉਹ ਕੱਲੇ ਬਹਿ ਕੇ ਜਿੱਥੇ ਅਸੀਂ ਰੋਏ ਆ, ਹਾਏ ਮੋਟਰ ਵਾਲੀ ਜਾਂ ਉਸ ਥਾਂ ਨੂੰ ਪਤਾ ਕਿ ਉੱਥੋਂ ਲੈ ਕੇ ਇੱਥੋਂ ਤੱਕ ਕਿਵੇਂ ਆਏ ਆ। ਹਾਏ ਰੱਬ ਨੂੰ ਪਤਾ ਜਾਂ ਮੇਰੀ ਮਾਂ ਨੂੰ ਪਤਾ ਕਿ ਉੱਥੋਂ ਲੈ ਕੇ ਇੱਥੋਂ ਤੱਕ ਕਿਵੇਂ ਆਏ ਆ। ਤੇ ਰੱਬ ਨੂੰ ਪਤਾ ਜਾਂ ਮੇਰੀ ਮਾਂ ਨੂੰ ਪਤਾ। ਹਾਏ ਤੂੰ ਵੇਖੀ ਜਾਵੀਂ ਰੱਬ ਵੱਲ ਨੀ, ਵੇਖੀ ਨਾ ਮੇਰੀ। ਹਾਏ ਜ਼ੋਰ ਲਾ ਲਿਆ, ਜ਼ੋਰ ਲਾ ਲਿਆ, ਪਰ ਚੋਬਰ ਕਿੱਥੇ ਦਬਿਆ ਨੀ। ਐਦਾਂ ਹਿੱਕ ਨਾ ਲੱਗ ਜਾ ਇਹ ਜਿੱਦਾਂ ਡੱਬ ਪੰਤਾਲੀ। ਓਏ ਹਿੱਕ ਨਾਲ ਲੱਗ ਜਾ, ਹਾਏ ਹਿੱਕ ਨਾਲ ਲੱਗ ਜਾ। ਹਾਏ ਵਾਂਗ ਰਾਣੀਆਂ ਰੱਖੂਗਾ ਬੇਲੀ ਦੀ ਸ਼ਾਨ ਬਣਾ ਕੇ ਨੀ। ਹਾਏ ਵਾਂਗ ਰਾਣੀਆਂ ਕਿ ਸੰਨੀ ਵੱਲ ਵਿਚੋਲਾ ਪਾ ਲੈਣਾ। ਐ ਸ਼ਗਨਾ ਹਾਏ ਵਾਂਗ ਰਾਣੀਆਂ ਰੱਖੂਗਾ, ਬਿੱਲਾ ਠੋਡੀਆਂ ਵਿਚੋਲਾ ਪਾ ਲੈਣਾ। ਤੂੰ ਰਹਿ।